ਲਓ ਜੀ, ਤਿਆਰ ਆ ਬਣ ਕੇ ਸਾਡਾ restaurant style white sauce pasta। ਆਜੋ ਜੀ, ਇਹਦੀ ਰੈਸਪੀ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਪੈਨ, ਇਹਦੇ ਵਿੱਚ ਪਾਵਾਂਗੇ ਤਿੰਨ ਕੱਪ ਦੇ ਕਰੀਬ ਪਾਣੀ। ਪਾਣੀ ਤੁਸੀਂ ਓਨਾ ਹੀ ਪਾਉਣਾ ਜਿੰਨਾ ਪਾਸਤਾ ਲੈਣਾ। ਮੈਂ ਇੱਕ ਕੱਪ ਯੂਜ਼ ਕਰ ਰਿਹਾ ਤੇ ਤਿੰਨ ਕੱਪ ਪਾਣੀ ਲੈ ਰਿਹਾ। ਹੁਣ ਇਹਨੂੰ ਬੋਇਲ ਕਰਾਂਗੇ। ਲਓ ਜੀ, ਪਾਣੀ ਆਪਣਾ ਬੋਇਲ ਹੋ ਚੁੱਕਿਆ। ਇਹਦੇ 'ਚ ਪਾਵਾਂਗੇ ਤਿੰਨ ਟੀਸਪੂਨ ਸਾਲਟ ਤੇ ਇੱਕ ਕੱਪ ਪਾਸਤਾ। ਹੁਣ ਇਹਨੂੰ ਬੋਇਲ ਹੋਣ ਲਈ ਛੱਡ ਦੇਵਾਂਗੇ। ਪਾਸਤਾ ਲਈ ਸਾਨੂੰ ਚਾਹੀਦਾ ਇੱਕ ਕੱਪ ਮਸ਼ਰੂਮ, ਇੱਕ ਅਨੀਅਨ, ਇਹਨੂੰ ਲੰਬਾ ਲੰਬਾ ਕੱਟ ਲੈਣਾ, ਤੇ ਇੱਕ ਕੈਪਸੀਕਮ ਯਾਨੀ ਕਿ ਸ਼ਿਮਲਾ ਮਿਰਚ, ਇਹਨੂੰ ਇਸ ਸਾਈਜ਼ ਵਿੱਚ ਕੱਟ ਕਰ ਲੈਣਾ। ਤੇ ਪਾਸਤਾ ਦੀ ਸੀਜ਼ਨਿੰਗ ਤਿਆਰ ਕਰਾਂਗੇ। ਇਹ 'ਚ ਪਾਵਾਂਗੇ ਇੱਕ tea spoon black pepper, chilli flakes ਤੇ ਪਾਸਤਾ ਓਰੀਗੈਨੋ। ਤੇ ਵਾਈਟ ਸੌਸ ਲਈ ਚਾਹੀਦਾ ਸਾਨੂੰ ਪੰਜ ਸੌ ਐਮ ਐਲ ਮਿਲਕ, ਤਿੰਨ ਸਪੂਨ ਮੈਦਾ ਤੇ ਤਿੰਨ ਸਪੂਨ ਹੀ ਬਟਰ। ਜਿੰਨਾ ਮੈਦਾ ਲੈਣਾ, ਓਨਾ ਹੀ ਆਪਾਂ ਬਟਰ ਯੂਜ਼ ਕਰਨਾ। ਵਾਈਟ ਸੌਸ ਬਣਾਉਣ ਲਈ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਬਟਰ, ਇਹਨੂੰ ਮੈਲਟ ਹੋਣ ਦੇਵਾਂਗੇ। ਜ਼ਿਆਦਾ ਆਪਾਂ ਇਹਨੂੰ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਜਦੋਂ ਮੈਲਟ ਹੋ ਜਾਊਗਾ, ਨਾਲ ਹੀ ਆਪਾਂ ਇਹਦੇ ਵਿੱਚ ਮੈਦਾ ਐਡ ਕਰ ਦੇਣਾ। ਜੇ ਬਟਰ ਦਾ ਕਲਰ ਚੇਂਜ ਹੋ ਗਿਆ ਤਾਂ ਵਾਈਟ ਸੌਸ ਨਹੀਂ ਬਣਨੀ, ਉਹਦਾ ਕਲਰ ਵੀ ਬਰਾਊਨ ਹੀ ਹੋ ਜਾਣਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੈਦਾ ਤੇ ਇਹਨੂੰ ਦੋ ਤੋਂ ਤਿੰਨ ਮਿੰਟ ਲਈ ਪਕਾਵਾਂਗੇ ਤੇ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਹੀ ਲੋ ਰੱਖਣਾ। ਜੇ ਆਪਾਂ ਗੈਸ ਨੂੰ ਜ਼ਿਆਦਾ ਤੇਜ਼ ਰੱਖਾਂਗੇ ਤਾਂ ਆਪਣਾ ਮੈਦਾ ਜੋ ਆ ਉਹ ਸੜ ਜੂਗਾ। ਹੁਣ ਇਹਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ ਜਦ ਤੱਕ ਕਿ ਇਹਦੇ ਬਬਲਸ ਨੇ ਉਹ ਖਤਮ ਨਾ ਹੋ ਜਾਣ। ਹੁਣ ਆਪਾਂ ਇੱਕ ਮਿਕਸਚਰ ਲਵਾਂਗੇ ਤੇ ਇਹਦੇ ਵਿੱਚ ਐਡ ਕਰਾਂਗੇ ਮਿਲਕ। ਹਾਫ ਕੱਪ ਹੀ ਆਪਾਂ ਮਿਲਕ ਅਜੇ ਯੂਜ਼ ਕਰਨਾ, ਨਹੀਂ ਤਾਂ ਆਪਣੇ ਮੈਦੇ ਦੀਆਂ ਜੋ ਗੱਠਾਂ ਬਣ ਜਾਣਗੀਆਂ। ਇਹਨੂੰ ਆਰਾਮ ਨਾਲ ਮਿਲਾਈ ਜਾਵਾਂਗੇ। ਇਸ ਸਟੇਜ ਤੇ ਜਦੋਂ ਮੈਦਾ ਆ ਜਾਵੇ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਹੋਰ ਮਿਲਕ ਤੇ ਇਹਨੂੰ ਵੀ ਚੰਗੀ ਤਰ੍ਹਾਂ ਨਾਲ ਮਿਲਾ ਦੇਵਾਂਗੇ ਤਾਂ ਜੋ ਇਹਦੀ ਸੌਸ ਵਧੀਆ ਤਿਆਰ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਸੌਸ ਦਾ ਟੈਕਸਚਰ। ਇਹਨੂੰ ਦੋ ਤੋਂ ਤਿੰਨ ਮਿੰਟ ਆਪਾਂ ਟਵਿਸਟਰ ਨੂੰ ਹਿਲਾਈ ਜਾਣਾ। ਆਪਣੇ ਹੱਥ ਬਿਲਕੁਲ ਨਹੀਂ ਰੁਕਣੇ ਚਾਹੀਦੇ, ਨਹੀਂ ਤਾਂ ਸੌਸ ਵਿੱਚ ਗੱਠਾਂ ਬਣ ਜਾਣਗੀਆਂ। ਹੁਣ ਬਾਕੀ ਦਾ ਵੀ ਦੁੱਧ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਸੌਸ ਆਪਣੀ ਬਣ ਕੇ ਤਿਆਰ ਆ। ਬਸ ਜਦੋਂ ਸੌਸ ਦਾ ਟੈਕਸਚਰ ਇਸ ਸਟੇਜ ਤੇ ਆ ਜਾਵੇ ਤਾਂ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਹੁਣ ਆਪਾਂ ਇੱਕ ਪੈਨ ਵਿੱਚ ਲਵਾਂਗੇ ਬਟਰ ਤੇ ਥੋੜ੍ਹਾ ਜਿਹਾ ਪਾਵਾਂਗੇ ਰਿਫਾਈਨਡ ਆਇਲ, ਤਾਂ ਜੋ ਬਟਰ ਆਪਣਾ ਸੜ ਨਾ ਜਾਵੇ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਿਆਜ਼ ਤੇ ਇਹਨੂੰ ਦੋ ਤੋਂ ਤਿੰਨ ਮਿੰਟ ਹੀ ਫਰਾਈ ਕਰਾਂਗੇ। ਜ਼ਿਆਦਾ ਆਪਾਂ ਇਹਨੂੰ ਫਰਾਈ ਨਹੀਂ ਕਰਨਾ, ਹਲਕਾ ਸ਼ੈਲੋ ਫਰਾਈ ਹੀ ਕਰਨਾ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੱਟੀ ਹੋਈ ਸ਼ਿਮਲਾ ਮਿਰਚ ਤੇ ਇੱਕ ਕੱਪ ਮਸ਼ਰੂਮ। ਇਹਨੂੰ ਵੀ ਦੋ ਤੋਂ ਤਿੰਨ ਮਿੰਟ ਹੀ ਫਰਾਈ ਕਰਨਾ, ਜ਼ਿਆਦਾ ਨਹੀਂ ਫਰਾਈ ਕਰਨਾ, ਕਿਉਂਕਿ ਪਾਸਤੇ ਵਿੱਚ ਸਬਜ਼ੀਆਂ ਜ਼ਿਆਦਾ ਫਰਾਈ ਨਹੀਂ ਕੀਤੀਆਂ ਜਾਂਦੀਆਂ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਸੌਸ ਬਣਾਈ ਸੀ ਵਾਈਟ, ਉਹਨੂੰ ਐਡ ਕਰ ਦੇਵਾਂਗੇ ਤੇ ਗੈਸ ਦੀ ਫਲੇਮ ਨੂੰ ਲੋ ਹੀ ਰੱਖਣਾ ਹੁਣ। ਤੇ ਬਾਕੀ ਦੇ ਜਿਹੜੇ ਸੀਜ਼ਨਲਸ ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਸਾਲਟ ਪਾਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੋਇਲ ਪਾਸਤਾ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਗੈਸ ਦੀ ਫਲੇਮ ਨੂੰ ਹੁਣ ਮੀਡੀਅਮ ਕਰ ਲਵਾਂਗੇ ਤੇ ਇਹਦੇ ਵਿੱਚ ਐਡ ਕਰਾਂਗੇ ਆਪਾਂ ਚੀਜ਼। ਤੁਸੀਂ ਕੋਈ ਵੀ ਚੀਜ਼ ਵਰਤ ਸਕਦੇ ਹੋ। ਮੈਂ ਸ਼ਰੈਡਡ ਚੀਜ਼ ਵਰਤੀ ਆ ਤੇ ਚੀਜ਼ ਸਲਾਈਸ ਵਰਤੀਆਂ ਨੇ, ਤੁਸੀਂ ਮੋਜ਼ਰੇਲਾ ਚੀਜ਼ ਵੀ ਯੂਜ਼ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਤੋਂ ਤਿੰਨ ਮਿੰਟ ਲਈ ਇਹਨੂੰ ਹੋਰ ਪਕਾਵਾਂਗੇ, ਜਦ ਤੱਕ ਇਹ ਆਪਣੀ ਚੀਜ਼ ਜੋ ਆ ਮੈਲਟ ਨਹੀਂ ਹੋ ਜਾਂਦੀ। ਤੁਸੀਂ ਦੇਖ ਸਕਦੇ ਹੋ ਚੀਜ਼ ਵੀ ਆਪਣੀ ਮੈਲਟ ਹੋਣ ਲੱਗ ਗਈ ਆ। ਗੈਸ ਦੀ ਫਲੇਮ ਨੂੰ ਲੋ ਹੀ ਰੱਖਣਾ ਹੈ। ਤੁਸੀਂ ਦੇਖ ਸਕਦੇ ਹੋ ਪਾਸਤਾ ਆਪਣਾ ਬਣ ਕੇ ਤਿਆਰ ਆ। ਹੁਣ ਇਹਨੂੰ ਸਰਵ ਕਰਾਂਗੇ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਰੈਸਪੀ ਲਈ ਕਮੈਂਟ ਜ਼ਰੂਰ ਕਰਿਓ। Thank you.